ਗਾਇਸ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਹੋਰ ਕੀ ਹਾਲ ਨੇ ਸਭ ਦੇ? ਤੇ ਅੱਜ ਅਸੀਂ ਚੱਲੇ ਆਂ ਚੌੜੇ ਬਾਜ਼ਾਰ ਜਾਣਾ ਪਹਿਲਾਂ, ਫਿਰ ਅਸੀਂ ਜਾਣਾ ਗਊਸ਼ਾਲਾ, ਕੰਬਲ ਲਿਆਉਣੇ ਆ ਭਾਜੀ ਹੁਣਾਂ ਨੇ। ਤੇ ਆਪਾਂ ਨਾਈਟ ਸੂਟ 'ਚ ਹੀ ਚੱਲੀਆਂ, ਲਾਗੇ ਤੇ ਹੈ ਵਾ ਨਾਲੇ ਹਨਾ।
ਅੱਜ ਸੋਚ ਲਿਆ।
ਤੇ ਚੱਲਦੇ ਆਂ ਫਿਰ ਬਾਜ਼ਾਰ।
ਕੱਪੜੇ ਹੈ ਨਹੀਂ ਉਹ
ਸੰਦੀਪ ਘਰੇ ਰਹਿਣ ਲੱਗੀ, ਇਹਨੇ ਕੱਪੜੇ ਧੋਣੇ ਅੱਜ। ਤੀ ਵੇਖਣ ਲੱਗੀ ਹੁਣ ਸੂਟ ਲੈ ਲਿਆ ਵਲੌਗ ਦਾ ਹੁਣ ਚਿੱਤਾ ਆਇਆ।
ਚਲ ਉਹ ਲੈ ਲਓ।
ਬਹੁਤੇ ਵੱਡੇ ਲੱਗਦੇ ਪੈਰ ਇਹਦੇ ਨਾਲ ਹਨਾ।
ਹਾਂ, ਵੱਡੇ ਲੱਗਦੇ ਭਾਈ ਸਾਡਾ।
ਉਹ ਭਾਜੀ, ਉਹ ਸਭ ਤੋਂ ਵੱਡੀ ਵੀ ਹੈਗੀ ਉਹ ਵਾਲੀ, ਪਿੰਕ ਵਾਲੀ
ਭਾਲੂ ਲੱਗਾ ਨਾ।
ਨਾ, ਸੋਹਣੀ ਲੱਗਣ ਦੀ ਓਦਾਂ। ਫਿਰ ਕੀ ਇੱਕ ਉੱਚੀ ਲਾ
ਨੀਵੀਂ ਵਾਲੀ ਤਾਂ ਹੈਗੀ ਹੈ, ਉੱਚੀ ਵਾਲੀ ਲੈ ਲਈ। ਆਉਣ ਜਾਣ ਲੱਗੇ ਦੋਨੋਂ, ਆਉਣ ਜਾਣ ਲਈ ਦੋਨੋਂ।
ਇਹਦੇ ਨਾਲ ਦੀ ਇਹਦੇ ਕੋਲ ਹੈਗੀ ਆ।
ਦੋਨਾਂ ਕੋਲ ਲੈਣੀ
ਤੇ
ਇਹ ਚ ਕਲਰ ਕਿਹੜਾ ਹੋਰ ਐਵੇਂ ਜੇ
ਮੈਨੂੰ ਤਾਂ ਪਸੰਦ ਹੈਗੀ।
ਕੱਲ ਇਹ ਚ ਸ਼ਾਲਾ ਚੱਲੇ ਆ, ਇੱਥੋਂ ਆਟੋ ਲਿਆ ਵਾ।
ਉੱਚੀ।
ਆ ਕੇ ਓਦਾਂ ਮੈਨੂੰ ਪਤਾ ਨਹੀਂ ਯਾਰ ਰੋਡ ਨੂੰ ਕੀ ਕਹਿੰਦੇ ਆ।
ਰੋਡ ਦਾ ਮੈਨੂੰ ਵੀ ਨਹੀਂ ਪਤਾ। ਮਸਜਿਦ ਵਾਲੀ ਗਲੀ ਉਹੀ ਆ, ਫੀਲਡਗੰਜ ਮਸਜਿਦ ਵਾਲੀ ਗਲੀ।
ਹਾਂ ਹਨਾ, ਕਿਲੋਆਂ ਦੇ ਹਿਸਾਬ ਨਾਲ ਕੰਬਲ ਲੁਧਿਆਣੇ ਗਊਸ਼ਾਲਾ।
ਇਹ ਸੋਹਣਾ।
ਆਪਾਂ ਕਿੰਨੇ ਕਿਲੋ ਲੈਣ ਲੱਗੇ? 8 ਕਿਲੋ ਦਾ,
8 ਕਿਲੋ ਬਣਿਆ ਨਾ ਇਹ? 8, 7.5।
7.5 ਕਿਲੋ।
ਹਾਂਜੀ।
ਸ਼ਾਲਾ ਬਾਜ਼ਾਰ 'ਚ ਕੰਬਲ ਕਿਲੋ ਦੇ ਹਿਸਾਬ ਨਾਲ ਮਿਲਦਾ। ਆਪਾਂ ਕਿਹੜੀ ਦੁਕਾਨ ਤੋਂ ਲਿਆ? ਇਹਨਾਂ ਦੁਕਾਨ ਦਾ ਨਾਂ ਕੀ ਆ ਪਤਾ ਨਹੀਂ।
ਆਹ ਕੰਬਲ ਵਧੀਆ।
7.5 ਕਿਲੋ ਬਣਿਆ ਨਾ ਇਹਦਾ weight।
7.5 kilo.
Weight ਦੇ ਹਿਸਾਬ ਨਾਲ ਲਓਗੇ ਤੇ ਉਹ ਠੰਡ ਵੀ ਕੱਜੇਗਾ, ਨਾਲੇ ਭਾਰਾ ਹੁੰਦਾ ਕੰਬਲ।
ਹਾਂ, ਇਹ ਫੈਸ਼ਨ ਵਾਸਤੇ ਲੈਣਾ, ਠੰਡ ਰੱਖਣ ਵਾਸਤੇ ਲੈਣਾ।
ਹਾਂਜੀ।
ਪਿੰਡ ਸਹੀ ਰਹਿਣਾ ਕਿਉਂਕਿ ਪਿੰਡ ਜ਼ਿਆਦਾ ਠੰਡ ਆ ਨਾ ਘਰੇ, ਲੁਧਿਆਣੇ ਦੇ ਘੱਟ ਆ।
ਹਾਂਜੀ, ਪਿੰਡ ਜ਼ਿਆਦਾ ਪੈਂਦੀ।
ਹੁਣ ਬੈੱਡ ਸ਼ੀਟ ਵੇਖਣ ਲੱਗੇ ਗਰਮ। ਆਪਾਂ momos ਵੀ ਬਣਾਉਣੇ ਘਰੇ ਜਾ ਕੇ ਅੱਜ।
ਜਾਂਦੇ ਆ ਬਸ, ਘਰੇ ਪਹੁੰਚ ਕੇ ਉੱਧਰ ਹੀ ਜਾਣਾ।
ਮੈਂ ਚੱਲ ਜੂੰਗੀ ਹੁਣ ਨੀਚੇ ਹੀ, ਤੁਸੀਂ ਆ ਜਿਓ, ਮੈਂ ਤਿਆਰੀ ਕਰਾਂਗੀ ਜਾ ਕੇ, ਥੱਲੋਂ ਹੀ ਚੱਲ ਜਾਂਗੀ। ਚੱਲ ਵੇਖ ਲਈ।
ਚਾਹ ਪੀ ਲਈ ਆਪਾਂ ਬਣਾ ਲਈ।
ਗੀਤੇ ਭਾਜੀ ਨੂੰ ਭਾਜੀ ਵੱਧ ਦੱਸਣਾ ਏ, ਇੱਧਰ ਹੋ ਜਾਓ।
ਆਹੋ ਆਹੋ, ਉਹਨੂੰ ਮੈਂ ਜ਼ਿਆਦਾ ਹੀ ਕਹਿਣਾ ਵਾ।
ਅੱਛਾ, ਭਲਾ ਵੇਨੇ ਭਾਜੀ ਕੀ ਕਰਦੇ ਆ, ਉਹਨੇ ਕਹਿਣਾ ਮੈਂ ਘੱਟ ਲੈ ਕੇ ਦੱਸਣਾ ਏ।
ਹਾਂਜੀ, ਏਦਾਂ ਹੀ ਕਹਿਣਗੇ।
ਕੰਬਲ ਲਿਆਂਦਾ ਜਿਹੜਾ ਬੜਾ ਭਾਰਾ ਕੰਬਲ ਹਨਾ, 7.5 ਕਿਲੋ ਦਾ।
ਸੋਹਣਾ ਹੀ ਕੰਬਲ ਤੇ
ਸੰਦੀਪ ਰੇਟ ਨਹੀਂ ਦੱਸਣਾ ਗੀਤੇ ਭਾਜੀ ਨੂੰ, ਵੇਖਣਾ ਹੋਣਾ ਭਾਜੀ ਕਿੰਨਾ ਲਾਉਂਦੇ ਆ।
ਨਾ ਦੱਸੋ, ਦਿਖਾਓ ਹੱਥ।
ਇੱਕ ਆਹ ਬੈੱਡ ਸ਼ੀਟ ਲਈ, ਇਹਦੇ ਨਾਲ ਵੀ ਪਿੱਲੋ ਕਵਰ ਆ, ਪਿੰਕ ਆ ਨਾ ਕਲਰ ਹੋਰ ਲੱਗਣ ਡਿਆ।
ਇਹ ਲਿਆਂਦੀ ਆ
ਮੈਂ 3300 ਰੁਪਏ ਦਾ ਕੰਬਲ ਲਿਆ ਜੀ।
2 ਦਿਨ ਇੱਥੇ ਰਹੇ, ਹੁਣ 2 ਦਿਨ ਲਗਾਤਾਰ ਉੱਥੇ ਰਹੋ, ਫਿਰ ਘਰ ਜਾਣਾ।
ਕੱਲ ਮਸ਼ੀਨ ਆਇਆ ਨਹੀਂ ਮੈਨੂੰ।
ਆ ਜਾਓ, ਚੱਲੀਏ ਹੁਣ।
ਮੰਮੀ ਨੇ ਜੋੜੇ ਨਹੀਂ ਗਏ।
ਅਸੀਂ ਉਹ ਦੂਸਰੇ ਘਰ ਚੱਲੇ ਆ, ਦੂਸਰੇ ਘਰ ਚੱਲੇ ਆ ਸਾਡੇ।
ਰਾਤ ਨੂੰ ਭਾਜੀ ਨਾਲ ਸੋਣਾ।
ਮੰਮੀ ਜੀ ਕਹਿਣ ਡਈ ਦੂਸਰੇ ਘਰ ਚੱਲੇ। ਸੰਦੀਪ ਕਹਿੰਦੀ ਮੈਂ ਗੀਤੇ ਭਾਜੀ ਨਾਲ ਆਉਣੀ ਬਾਅਦ ਚ।
ਹੋਰ ਕਿੱਥੇ ਹੁਣ?
ਗਾਇਜ਼, ਅਸੀਂ ਨਾ momos ਦੀ ਤਿਆਰੀ ਕਰਨ ਲੱਗੇ ਆ ਤੇ ਜਿਹੜੀ ਸਟਫਿੰਗ ਨਹੀਂ ਆਪਾਂ ਕੱਦੂਕਸ ਕਰਕੇ ਨਾ ਤੇ ਇਹਦੇ ਵਿੱਚ ਐਦਾਂ ਕੱਪੜਾ ਕੋਈ ਲਾ ਕੇ ਤੇ ਪਾਣੀ ਨਿਚੋੜ ਲੈਣਾ ਹੈ, ਹਨਾ? ਜਿਹੜਾ ਐਕਸਟਰਾ ਪਾਣੀ ਹੁੰਦਾ ਸ਼ਾਇਦ ਉਹ ਪੀ ਵੀ ਲਈਦਾ ਓਦਾਂ, ਜੂਸ ਜਿਹਾ ਬਣ ਜਾਂਦਾ।
ਪੀ ਵੀ ਲਈਦਾ ਤੇ ਹਾਂਜੀ।
ਗਾਜਰਾਂ ਤੇ ਬੰਦ ਗੋਭੀ ਦਾ ਏ। ਤੇ ਇੱਧਰ ਅਸੀਂ ਟਮਾਟਰ ਉਬਲਣੇ ਰੱਖੇ ਆ ਚਟਨੀ ਵਾਸਤੇ, ਵਿੱਚ ਲਸਣ ਪਾ ਦਿੱਤਾ, ਇਹਦੀ ਚਟਨੀ ਬਣਨੀ ਆ। momos ਬਣਾਉਣ ਲੱਗੇ ਅਸੀਂ। ਇੱਧਰ ਡੋ ਤਿਆਰ ਕੀਤਾ। ਡੋ ਦੇ ਵਿੱਚ ਕੀ ਪਾਇਆ ਆਪਾਂ? ਮੈਦਾ ਤੇ ਨਮਕ, ਥੋੜਾ ਜਿਹਾ ਆਇਲ ਤੇ ਉਹਨੂੰ ਮੁਲਾਇਮ ਜਿਹਾ ਗੁੰਨ ਲੈਣਾ ਵਾ ਬਸ। ਸਬਜ਼ੀ ਚ ਥੋੜਾ ਜਿਹਾ ਕੱਟ ਕਰਾਂ, ਕੜਛੀ ਨਾਲ ਕੱਢਦੀ ਹਾਂ। ਸ਼ਲਗਮ ਬਣਾਉਣ ਲੱਗੀ, ਪਾਣੀ ਮੈਨੂੰ ਜ਼ਿਆਦਾ ਲੱਗਣ ਡਿਆ।
ਕੱਢ ਲਓ, ਬਾਅਦ ਚ ਨਹੀਂ ਫਿਰ।
ਲੋੜ ਹੋਏਗੀ ਪਾ ਲਵਾਂਗੇ, ਪਰ ਘੱਟ, ਕਿਉਂਕਿ ਸੁੱਕੇ ਬਣਾਉਣੇ ਆ। ਆ ਗਾਇਸ, ਅਸੀਂ ਨਾ momos ਥੋੜਾ ਜਿਹਾ ਨਾ ਵਿੱਚ ਜਿਹੜੀ ਸਟਫਿੰਗ ਹੈ ਨਾ ਕੱਚੀ ਨਾ ਰਹਿ ਜੇ, ਤੇ ਅਸੀਂ ਤਾਂ ਕਰਕੇ ਪਿਆਜ਼ ਦਾ ਤੇ ਅਦਰਕ ਦਾ ਤੇ ਤੜਕਾ ਲਾ ਦੇਣ ਲੱਗੇ ਹਾਂ ਇਹਨੂੰ। ਤੜਕੇ ਵਾਲੀ ਹਨਾ, ਕੱਚੀ ਨਾ ਰਹੇਗੀ ਸਟਫਿੰਗ, ਮਾੜੀ ਜਿਹੀ ਰੋਸਟ ਕਰਨੀ ਇਦਾਂ।
ਹਾਂਜੀ।
ਆਪਾਂ ਪਾਈਆਂ ਗਾਜਰਾਂ ਤੇ ਬੰਦ ਗੋਭੀ ਤੇ ਇਹਦਾ ਪਾਣੀ ਚੰਗੀ ਤਰ੍ਹਾਂ ਆਪਾਂ ਨਿਚੋੜ ਲਿਆ, ਇਹਨੂੰ ਕੱਦੂਕਸ ਕੀਤਾ ਸੀ ਤੇ ਲਾਈਟ ਗਈ ਆ। ਅਸੀਂ ਨੇ ਇੱਕ ਮੋਬਾਈਲ ਜਗਾ ਕੇ ਰੱਖਿਆ, ਉਹ ਇੱਕ ਸਾਈਡ ਤੇ ਅਸੀਂ ਸਲਗਮ ਰੱਖੇ ਆ। ਛੇਤੀ ਛੇਤੀ ਤਿੰਨ ਜਾਣੀਆਂ ਝੱਟ ਕਰ ਲੈਣਾ। ਮੰਮੀ ਨੇ ਸਬਜ਼ੀ ਕੱਟਤੀ, ਸਿਮਰ ਤੇ ਮੈਂ ਆ momos ਦੀ ਤਿਆਰੀ ਕਰਨ ਡਈਆਂ ਨੇ। ਚਲ ਆ ਹੀ ਟਮਾਟਰ ਪਾਇਆ, ਅਦਰਕ ਤੇ ਮਿਰਚਾਂ ਬਸ, ਇਹਦੇ ਵਿੱਚ ਮਸਾਲਾ ਨਹੀਂ ਪਾਉਣਾ ਤੇ ਸੋਇਆ ਸੌਸ ਪਾਉਣ ਲੱਗੇ ਥੋੜੀ ਜਿਹੀ। ਇਹ ਤਿੱਖੀ ਬੜੀ ਹੁੰਦੀ, ਥੋੜੀ ਜਿਹੀ ਬੜੀ ਆ। ਬੜੀ ਇੰਨੀ ਕੁ ਥੋੜੀ ਜਿਹੀ ਹੋਰ ਪਾ ਦਈਏ, ਬਹੁਤ ਤੇਜ਼ ਹੁੰਦੀ ਹੈ।
ਹਾਂਜੀ।
ਚਲ ਵੀ ਜੀ ਮਿੱਠੀ ਚਟਨੀ ਪਾ ਲੈਣੀ ਨਾਲ, ਟੋਮੈਟੋ ਸੌਸ ਬੜੀ ਹੈ। ਬੋਲਾ ਪਾਣੀ ਚੰਗੀ ਤਰ੍ਹਾਂ ਨਿਚੋੜਿਆ, ਚਟਨੀ ਸੰਘਣ ਲੱਗਣ ਦੀ ਕਿ ਉਹ ਨਾ momos ਵਿੱਚ ਆਪਾਂ ਸਟਫਿੰਗ ਭਰਨੀ ਹੈ ਨਾ ਸਟਫਿੰਗ, ਤੇ ਉਹ ਫਿਰ ਪਾਣੀ ਜਿਹਾ ਨਾ ਛੱਡੇ, ਵਧੀਆ ਬਣਨ momos.
ਹਾਂਜੀ।
ਤੇ ਨਾਲੇ ਅਸੀਂ ਫਰਾਈ ਕਰ ਲਿਆ ਕਿ ਕੱਚੇ ਨਾ ਰਹਿਣ। ਚਲ ਇੱਧਰ ਟਮਾਟਰ ਚਟਨੀ ਦਾ ਸਮਾਨ ਠੰਡਾ ਹੋਣ ਡਿਆ, ਲਾਈਟ ਗਈ ਹੈ ਤੇ ਅਸੀਂ ਵੈਸੇ ਹੀ ਚਟਨੀ ਬਣਾਵਾਂਗੇ ਟਮਾਟਰ ਨੂੰ ਫੇਹ ਕੇ ਮੈਸ਼ ਕਰਕੇ।
ਥੋੜਾ ਜਿਹਾ ਹੀ ਨਮਕ ਪਹਿਲਾਂ ਪਾਇਆ ਸੀ ਜਦੋਂ ਅਸੀਂ ਪਾਣੀ ਨਿਚੋੜਨਾ ਸੀ, ਥੋੜਾ ਜਿਹਾ ਹੀ ਹੁਣ ਪਾਵਾਂਗੇ, ਜ਼ਿਆਦਾ ਬਣਾ ਹੋ ਜੇ। ਪਹਿਲਾਂ ਚੈੱਕ ਕਰਾਂਗੀ ਮੈਂ, ਕਿਉਂਕਿ ਸੋਇਆ ਸੌਸ ਵੀ ਪਾਈ ਹੈ ਨਾ, ਉਹ 'ਚ ਵੀ ਨਮਕ ਹੀ ਹੁੰਦਾ ਜ਼ਿਆਦਾ। ਛਿਲਕੇ ਲਾ ਲਾਂਗੇ, ਫਿਰ ਉਹ ਚੰਗੀ ਤਰ੍ਹਾਂ ਮੈਸ਼ ਹੋ ਜਾਂਦੇ ਵਿੱਚ। ਮੈਸ਼ ਮੈਸ਼ ਕਹਿੰਦੀ। ਇਹ ਹੁਣ ਅਸੀਂ ਨਾ ਚਟਨੀ ਬਣਾਉਣ ਲੱਗੇ ਆ ਤੇ ਸਾਡੇ ਕੋਲ ਨਾ ਉਹ ਲਾਈਟ ਨਹੀਂ ਨਾ ਹੈਗੀ ਤੇ ਮਿਕਸਰ ਨਹੀਂ ਚੱਲਣਾ, ਤੇ ਆਪਾਂ ਹੁਣ ਇਹਦੇ ਵਿੱਚ ਪਕਾ ਲੈਂਦੇ ਆ। ਉਹਦਾ ਮਿਕਸਰ ਵਿੱਚ ਮਿਕਸ ਕਰਕੇ ਨਾ ਕੱਚੇ ਹੀ ਇੱਦਾਂ ਰੱਖਣੇ ਸੀ ਟਮਾਟਰ, ਚਟਨੀ ਬਣ ਜਾਣੀ ਸੀ। ਤੇ ਕਰਦੇ ਬੰਦ ਇਹਦੇ। ਲਾਈਟ ਨਹੀਂ ਨਾ ਆਉਣ ਦੀ ਤੇ ਟਮਾਟਰ ਇਦਾਂ ਕਰਨੇ ਪੈ ਰਹੇ ਨੇ, ਉਬਲੇ ਹੀ ਆ ਉਦਾਂ। ਇੱਧਰ ਸਬਜ਼ੀ ਬਣਨ ਦੀ ਸ਼ਲਗਮਾਂ ਦੀ। ਬਸ ਹੁਣ ਸਾਡੇ momos ਰੈਡੀ ਹੋ ਹੀ ਜਾਣੇ ਤੱਕ, ਚਟਨੀ ਬਣਨ ਦੀ ਦੇਰ ਆ। ਸਟੀਮਰ ਅਸੀਂ ਕੱਢ ਕੇ ਰੱਖ ਲਿਆ ਬਾਹਰ, ਧੋ ਲਿਆ ਨਾ ਸਿਮਰ?
ਹਾਂਜੀ।
ਤੇ ਪਕਾਉਣਾ ਪੈਣਾ ਪਹਿਲਾਂ ਚੰਗੀ ਤਰ੍ਹਾਂ ਇਹਨਾਂ ਨੂੰ। ਇਹਦੇ ਵਿੱਚ ਥੋੜੀ ਜਿਹੀ ਲਾਲ ਮਿਰਚ ਪਾ ਲੈਣੀ ਹੈ, ਜ਼ਿਆਦਾ ਹੀ ਨਾ ਹੋ ਜੇ, ਥੋੜੀ ਆ।
ਹਾਂਜੀ।
ਪਰ ਇਹ ਤਿੱਖੀ ਹੁੰਦੀ। ਚਲ, ਤੇ ਨਮਕ। ਇਹਨੂੰ ਚੰਗੀ ਤਰ੍ਹਾਂ ਪਕਾ ਲੈਣਾ। ਉਦਾਂ ਤੇ ਮਿਕਸਰ 'ਚ ਮਿਕਸ ਹੋ ਜਾਂਦੀ ਤੇ ਇਹ ਚਟਨੀ ਬਣ ਜਾਣੀ ਸੀ ਇਦਾਂ ਹੀ। ਬੜਾ ਲੂਣ ਨਿਰਾ ਨਾ ਹੋ ਜਾਏ। ਚਲ, ਇਹ ਮਾਸਾ ਮਾਸਾ ਲਾਉਣੀ ਅਸੀਂ momos ਨਾਲ।
ਹਾਂਜੀ, ਵਾਧੂ ਇੰਨੀ।
ਬਸ ਏਦਾਂ ਆਪਾਂ ਨਿੱਕੀਆਂ ਨਿੱਕੀਆਂ ਲੋਈਆਂ ਬਣਾ ਦਿੰਨੇ ਆ, ਜਿਵੇਂ ਆਪਾਂ ਪੇੜੇ ਕਹਿ ਦਿੰਨੇ ਆ। ਆਟਾ ਨਰਮ ਹੋ ਗਿਆ ਸਾਡਾ, ਜ਼ਿਆਦਾ ਹੀ ਹੋ ਗਿਆ ਇਹ। ਸੁੱਕਾ ਆਟਾ ਲੈ ਲਿਆ। ਚਟਨੀ ਨੂੰ ਤੜਕਾ ਲਾ ਕੇ ਮੈਂ ਰੱਖ ਦਿੱਤਾ ਹੈ ਤੇ ਚਟਨੀ ਪੱਕਣ ਡਈ ਆ। ਤੇ ਜੇ ਲਾਈਟ ਆਉਣ ਡਈ ਹੁੰਦੀ ਨਾ, ਮੈਂ ਚਟਨੀ ਬਸ ਮਾੜਾ ਜਿਹਾ ਤੜਕਾ ਲਾ ਕੇ ਤੇ ਠੰਡੀ ਕਰਕੇ ਤੇ ਮਿਕਸਰ 'ਚ ਮਿਕਸ ਕਰ ਲੈਣੀ ਸੀ। ਤੇ ਚਲੋ ਹੁਣ ਕੋਈ ਗੱਲ ਨਹੀਂ, ਇੱਕ ਸਾਈਡ ਤੇ ਹੁਣ ਮੈਂ momos ਦੀ ਤਿਆਰੀ ਕਰਨ ਲੱਗੀ ਆ। ਤੇ ਆਟੇ ਦੀਆਂ ਜਿਹੜੀਆਂ ਮੈਦੇ ਦੀ ਰੋਟੀ ਨਾ ਇੱਦਾਂ ਵੇਲਣੀ ਬੜੀ ਔਖੀ ਉੱਦਾਂ। ਲਾਈਟ ਗਾਇਜ਼ ਆਈ ਨਹੀਂ ਆ ਤੇ ਹਨੇਰੇ 'ਚ ਇੱਦਾਂ ਔਖਾ ਹੀ ਲੱਗਦਾ ਵਾ, ਪਰ ਫਿਰ ਵੀ ਆਪਾਂ ਬਣਾਉਣ ਡੇ ਆ momos. ਤੇ ਰੋਟੀ ਸਾਈਜ਼ ਆਪਣੇ ਹਿਸਾਬ ਨਾਲ ਛੋਟਾ ਹੀ ਰੱਖ। ਸਟਫਿੰਗ ਹਨਾ?
ਹਾਂਜੀ।
ਬੜੀ ਇੰਨੀ ਕੁ।
ਏਦਾਂ ਕਰੀ ਜਾਣਾ ਗਾਇਸ, ਏਦਾਂ।
ਚੂਨਾ ਬਣਾ ਲੈਣੀ ਆ।
ਇਹ ਮੋਦਕ ਵੀ ਬਣ ਜਾਂਦਾ ਤੇ momos ਵੀ ਬਣ ਜਾਂਦਾ। ਮੋਦਕ ਬਣਾਉਂਦੇ ਹੁੰਦੇ ਇੱਥੇ ਮਰਾਠੀ। ਏਦਾਂ ਬਣ ਗਿਆ ਸਾਡਾ momos.
ਹਾਂਜੀ।
ਰੁਕ ਜਾ। ਆਏ ਏਦਾਂ ਵੱਟ ਚੜਾ ਦੇਣਾ ਇਹਨੂੰ। ਆਪਾਂ ਬਣਾ ਲਿਆ ਪਰਫੈਕਟ ਹੈ ਨਾ ਕਿ ਨਹੀਂ ਬਣਿਆ ਨਾ?
ਹਾਂਜੀ। ਹਾਂਜੀ ਹਾਂਜੀ।
ਇਹ 'ਚ ਰੱਖ ਲੈਣਾ, ਬਾਅਦ ਚ ਰੱਖ ਦਿਓ ਇਹ 'ਚ। ਚਲ ਗਾਇਜ਼, ਅਸੀਂ ਇਹਦੇ ਵਿੱਚ ਰੱਖ ਦਿੱਤੇ ਆ ਤੇ ਮੈਨੂੰ ਲੱਗਦਾ ਪਾਣੀ ਡਿੱਗੇਗਾ ਉਹਦਾ ਕਿ ਨਹੀਂ।
ਉਹ ਤਾਂ ਹੋਏਗਾ।
ਸਟੀਮ ਜਿੰਨੇ ਕੁ ਬਣੇ ਉਹ ਇਹਦੇ ਵਿੱਚ ਰੱਖ ਦਿੱਤੇ ਸਟੀਮਰ 'ਚ। ਵੇਖੋ ਹੁਣ ਕਿੱਦਾਂ ਦੇ ਬਣਦੇ ਆ, ਕਾਫੀ ਟਾਈਮ ਬਾਅਦ ਬਣਾਉਣ ਲੱਗੇ ਆ। ਸੰਨੀ ਹੀ ਡਈ ਇਹਦੇ ਆ ਕੜਛੀ ਦੇ ਨਾਲ ਚੰਗੀ ਤਰ੍ਹਾਂ ਫੇਹ ਦਿੱਤੀ ਆ ਸਿਮਰ ਨੇ ਚਟਨੀ।
ਇਹ momos ਖਾਣ ਡੇ ਨੇ।
momos ਸਵਾਦ ਆ।
ਤੁਸੀਂ ਨੀ ਖਾਦੇ ਮੰਮੀ ਜੀ? ਮੰਮੀ ਦੀ ਵਾਰੀ ਨਹੀਂ ਆਈ ਅਜੇ।
ਕੋਈ ਨਾ, ਖਾ ਲਾ ਦੇਣਾ।
ਪਹਿਲਾਂ ਭਾਈ ਇੱਧਰ ਇਹਨਾਂ ਨੂੰ ਦੇਣੇ।
ਇਹ ਆ ਪੀਆ momos.
ਮੈਨੂੰ ਸਾਹ ਬੜਾ ਚੜਿਆ, ਮੈਂ ਕੀ ਕਰਾਂ?
ਆਸ ਹੋਈਆਂ ਸੀ momos ਉਹ ਜਿਹੜੇ ਕੱਢੇ ਬੜੇ ਵਧੀਆ ਦਿਖਾਏ ਉਤੋਂ।
ਸਟੀਮ ਵਾਲੇ ਬਣਾਏ, ਦੂਜੇ ਬਣਾਏ ਆ।
ਹਾਂ, ਸਟੀਮ ਵਾਲੇ ਆ, ਸਟੀਮਰ ਫਰਾਈ ਵੀ ਕਰ ਸਕਦੇ ਬਟ ਅਸੀਂ ਸਟੀਮ।
ਨਾਲ ਆ ਨਵੀਂ ਵੋਟੀ ਲੱਗੀ ਹੈ। ਨਵੀਂ ਵੋਟੀ, ਮੂੰਹ ਐਨੂੰ ਕਰਿਓ।
ਨਵੀਂ ਵਹੁਟੀ ਨੇ ਅੱਜ ਮੇਕਅਪ ਨਹੀਂ ਕੀਤਾ।
ਬੜਾ ਕੰਮ ਕਰਾਇਆ ਅੱਜ ਨਾਲ। ਚਟਨੀ ਹੋਵੇ।
ਚਲੋ ਵਧੀਆ ਕਿ।
ਹਾਂ,
ਇਹ ਯਾਰ
ਮੰਮੀ ਨੇ ਸਬਜ਼ੀ ਕੱਟਤੀ, ਇੱਕ ਸਾਈਡ ਤੇ ਸਬਜ਼ੀ ਬਣਾ ਲਈ ਅਸੀਂ, ਰੱਖਤੀ, ਉਹ ਵੀ ਬਣਨ ਦੀ ਸ਼ਲਗਮ।
ਹੂੰ। ਅੱਛਾ।
ਰਿਵਿਊ ਲੈ ਆਓ ਅੰਦਰ ਜਾ ਕੇ।
ਉਹ ਦੱਸ ਹੈ ਲਾਈਟ ਆਈ ਹੁੰਦੀ ਨਾ, ਵੇਖਣ ਨੂੰ ਵੀ ਐਨ ਵਧੀਆ ਲੱਗਣੇ।
ਉਹ ਤੇ ਆਏ ਹਾਏ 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 ਕਰਨ ਦੇ। ਤੁਸੀਂ ਦੱਸੋ ਕਿਵੇਂ ਦੇ ਬਣੇ? ਉਦੋਂ ਦੇ ਤੇ ਹਾਏ ਹਾਏ ਕਰਨ ਦੇ, ਹੁਣ ਬੋਲੋ।
ਬਹੁਤ ਵਧੀਆ, ਬਹੁਤ ਵਧੀਆ, ਬਹੁਤ
ਬਹੁਤ ਸਵਾਦ ਸੱਚੀ।
ਬੜੇ ਘੈਂਟ।
ਮੈਂ ਇਮੇਜਿਨ ਨਹੀਂ ਕਰ ਸਕਦਾ ਕਿ ਇੰਨੇ ਸਵਾਦ ਬਣਨਗੇ।
ਘੈਂਟ ਬਣੇ। ਹੈਲੋ,
ਸੱਚੀ ਕਹਿ ਦਿਆਂ ਮੈਂ, ਮਜ਼ਾਕ ਨਹੀਂ ਕਰਦਿਆ, ਮਜ਼ਾਕ ਨਹੀਂ ਕਰਦਾ,
ਬਾਜ਼ਾਰ ਵਾਲੇ।
ਹਾਂ,
ਮੈਂ ਬਾਜ਼ਾਰ ਵਾਲੇ ਸੇਮ ਟੇਸਟ।
ਸੱਚੀ ਸਵਾਦ ਬਣੇ ਆ। ਬਾਜ਼ਾਰ ਤੋਂ ਹੀ ਸਵਾਦ ਬਣੇ ਆ।
ਚਲੋ ਵਧੀਆ।
ਬਾਜ਼ਾਰ ਤੋਂ ਵੀ ਗਾਂਹ।
ਹੁਣੇ ਹੋਏਗੇ।
ਸਵਾਦ ਬਣੇ, ਬਹੁਤ ਜ਼ਿਆਦਾ ਸਵਾਦ ਬਣੇ ਆ।
ਵਧੀਆ ਗਾ। ਪਹਿਲੀ ਵਾਰੀ ਬਣਾਏ ਨਾ ਇਹਨੇ।
ਆ ਗਿਆ, ਆ ਗਿਆ।
ਮੈਂ ਤਾਂ ਕਹਿਣਾ ਕਿ ਦੇ ਜਿਆ ਐਵੇਂ ਵਾਧੂ ਮੈਦਾ ਮੂਦਾ ਚਲੋ ਖਾਣਾ ਨਹੀਂ ਚਾਹੀਦਾ, ਪਰ ਚੀਜ਼ ਸਵਾਦ ਬਣੀ ਹੈ।
ਇਹ ਕਹਿਣ ਦੇ ਹੀ ਆ ਗਏ ਤੇ ਸੰਦੀਪੀ ਕਹਿੰਦੇ ਕਿ ਤੁਹਾਡੇ ਕੋਲ ਨਹੀਂ ਬਣਨੇ, ਤੁਸੀਂ ਰੋਟੀ ਬਣਾ ਲੈਂਦੀਆਂ।
ਵਧੀਆ ਹੈ। ਹੂੰ। ਅੱਛਾ।
ਹਾਂ, ਕੀ ਤੁਸੀਂ ਪਾ ਲਿਆ, ਮਤਲਬ ਗਾਹ ਜਿਹਾ ਏਦਾਂ ਖਲਾਰਾ ਪਾ ਲਿਆ, ਕੰਮ ਵਧਾ ਲਿਆ, ਪਰ ਅਸੀਂ ਬਣਾ ਕੇ ਛੱਡੇ।
ਹਾਂ, ਖਲਾਰਾ ਪਾ ਲਿਆ। ਹਾਂ। ਚਲੋ ਵਧੀਆ। ਪਹਿਲੀ ਵਾਰੀ ਬਣਾਏ ਨਾ?
ਥੋੜਾ ਥੋੜਾ ਜਿਹਾ ਡੋਲਿਆ ਮਨ। ਨਹੀਂ, ਇੱਕ ਵਾਰੀ ਬੰਬੇ ਬਣਾਏ ਸੀ, ਬਣਾਏ ਕਾਫੀ ਚਿਰ ਬਾਅਦ ਬਣਾਏ ਫੇਰ।
ਪਹਿਲੀ ਵਾਰੀ ਬਣਾਏ? ਅੱਛਾ। ਹੂੰ।
ਉਦਾਂ ਹੀ ਉਹਨਾਂ ਨੂੰ ਚੇਤਾ ਭੁੱਲ ਜਾਂਦਾ,
ਤੇ ਲਾਈਟ ਕਿਉਂ ਨਹੀਂ ਆਉਣ ਡਈ?
ਪਰ ਉਦੋਂ ਟੁੱਟੇ ਬੜੇ ਸੀ ਸਾਡੇ ਤੋਂ।
ਲਾਈਟ ਕਿਉਂ ਨਹੀਂ ਆਉਣ ਡਈ? ਉਦੋਂ ਦੀ ਆਈ ਨਹੀਂ?
ਹੂੰ
ਉਦੋਂ ਦੀ ਨਹੀਂ ਆਈ ਲਾਈਟ? ਸਾਡੀ ਤੇ ਆਉਣ ਡਈ ਆ।
ਹੂੰ।
ਵੇਖਦੀ ਨਹੀਂ ਹੈਗੀ।
ਹਾਂ, ਤੇਰਾ ਜੀ ਲਾ ਵੱਡੇ ਪੁੱਤ ਕੋ ਤੇਰਾ ਜੀ ਲੱਗਦਾ? ਵੱਡੇ ਪੁੱਤ ਕੋ ਤੇਰਾ ਜੀ ਲੱਗਦਾ?
ਸਟੀਮਰ ਕਰਕੇ ਛੇਤੀ ਬਣ ਗਈ।
ਉੱਥੇ ਜਲੇਬੀ ਮਿਲਦੀ ਹੈ ਦੁੱਧ ਦੇ ਨਾਲ
ਮੇਰੇ ਹਿਸਾਬ ਨਾਲ 10-15 ਮਿੰਟ ਲੱਗ।
ਹੈ।
ਇਹ ਕੀ ਆਂਦੇ ਨੇ?
ਮੇਰੀ ਮਾਂ, ਵਾਹਿਗੁਰੂ ਭਲਾ ਕਰੇ ਜੱਦੇ ਪਾਤਸ਼ਾਹ।
ਲੈ ਲੈ ਮੈਂ ਅੰਗੂਠਾ ਲਾ ਕੇ ਆਵਾਂ ਮਾੜਾ ਜਿਹਾ।
ਹੈ ਮਤੇ ਤੇ ਦਿਲ ਲੱਗਦਾ ਵੱਡੇ ਮੁੰਡੇ ਕੋ? ਇਹ ਘਰ ਜਾਣ ਦਿਲ ਕਰਦਾ, ਇਹ ਘਰ ਨਹੀਂ ਹੈਗਾ।
ਲੱਗਦਾ ਉਹਨੂੰ ਵਿਚਾਰੇ ਨੂੰ ਛਿੜਕਾਂ ਪੈਣੀਆਂ ਘਰੋਂ।
ਕਿਹਨੂੰ ਝਿੜਕਾਂ ਪੈਣੀਆਂ?
ਕਿਨੂੰ ਨਹੀਂ ਪੈਂਦੀਆਂ?
ਮੰਮੀ ਆ ਗਿਆ।
ਝਿੜਕਾਂ ਪੈਣੀਆਂ
ਸੁਖਮਨ ਰਹਿਣਾ ਨਾ ਜੇ ਰਹਿਣਾ ਹੈ।
ਕੀ ਕਹਿੰਦੇ ਆ ਕਰਦੇ?
ਕੱਲ ਫਿਲਮ ਵੇਖਣ ਜਾਵਾਂਗੇ ਭਾਜੀ। ਹੈਂ, ਕੱਲ ਰਹਿ ਲਓ, ਫਿਲਮ ਵੇਖਣ ਜਾਵਾਂਗੇ।
ਟਾਈਮ ਨਾਲ ਆ ਜਾਣਾ।
ਨੂੰ ਸੱਸ ਲੱਗੀਆਂ ਨੇ। ਮੰਮੀ ਸ਼ਲਗਮ ਤੋੜਦੇ ਪਏ ਆ।
ਸਬਜ਼ੀ ਵੀ ਬਣ ਗਈ ਇੱਕ ਸਾਈਡ ਤੇ, ਇੱਧਰ momos ਬਣ ਗਏ ਸਾਡੇ।
momos ਦੀਦੀ ਪੇੜੇ ਕਰਦੇ ਪਏ।
ਪੇੜੇ ਨਾ ਮੁਲਾਇਮ ਕਰਨੇ ਪੈਂਦੇ, ਨਹੀਂ ਤੇ ਰੋਟੀ ਨਹੀਂ ਵੇਲੀ ਜਾਂਦੀ। ਪੂਰਾ ਐਂ।
ਉਹਨਾਂ ਅੱਗੇ ਖਾ ਕੇ ਡਕਾਰ ਮਾਰ ਲੈਣੇ ਉਹਨਾਂ ਨੇ।
ਡਕਾਰ।
ਜੇ ਕਿਤੇ ਲਾਈਟ ਆਉਣ ਦੀ ਹੁੰਦੀ ਨਾ ਸੰਦੀਪ, ਉਹ ਜਿਹੜੀ ਟਮਾਟਰ ਦੀ ਚਟਨੀ ਆਪਾਂ ਉਹਦੇ ਤੇ ਪਕਾਈ ਹੈ ਨਾ, ਉਹ ਆਪਾਂ
ਛੇਤੀ ਬਣ ਗਈ।
ਟਾਈਮ ਲੱਗਾ।
ਮਿਕਸਰ 'ਚ ਮਿਕਸ ਕਰ ਲੈਣੀ, ਟਾਈਮ ਲੱਗਣਾ ਹੀ ਨਹੀਂ।
ਹੂੰ।
ਹਾਂ, ਹੁਣ ਤੂੰ ਲਾਈਟ ਬੰਦ ਕਰ ਸਕਦੀ ਸੀ ਆਹ ਵਾਲੀ, ਉਹ ਵਾਲੀ ਟਿਊਬ ਜਗਾ ਬਾਹਰ ਦੀ।
ਕਿਹੜੀ? ਰਹਿਣ ਦੇ, ਕੋਈ ਗੱਲ ਨਹੀਂ।
ਬਾਹਰ ਦੀ ਟਿਊਬ ਜਗਾ ਨਾ, ਰੋਸ਼ਨੀ ਚਾਹੀਦੀ।
ਚੱਲ ਕਰਤਾ ਬੰਦ ਗੈਸ।
ਹਾਂ,
ਇਹ ਕਿੱਥੋਂ ਬੰਦ ਹੋਣੀ ਆ?
ਹੋ ਗਈ ਆ।
ਜਗਦੀ ਨਹੀਂ, ਇਹ ਜਗਦੀ ਰਹਿਣ ਦੇਣੀ।
ਆਹ ਫੋਨ ਦੀ ਕਹਿੰਦੀ ਆ ਮੈਨੂੰ ਬੰਦ।
ਹਾਂ, ਠੀਕ ਆ। ਕੀ ਹਾਂ ਵੇਲੇ
ਹਾਂ ਹਾਂ। ਅੱਛਾ, ਕੀ ਗੱਲ ਹੋਈ ਆ?
ਵੇਖਿਆ, ਜਦੋਂ ਹੋ ਜਾਂਦੇ ਉਦੋਂ ਆਪਣੇ ਆਪ ਲੱਥ ਜਾਂਦੇ, ਉਦੋਂ ਲੱਥਣ ਨਹੀਂ ਡੇ।
ਲੈ ਗਏ।
ਹਾਂ, ਉਦੋਂ ਲੱਥਣ ਨਹੀਂ ਡੇ।
ਹੁਣ ਆਪਾਂ ਨਾ ਪਾਣੀ ਪਹਿਲੀ ਪਾ ਲਈਏ,
ਪੈਸੇ ਦਿੱਤੇ ਜੀ ਉਦੋਂ ਦਾ ਕੋਈ ਵੀ?
ਆਹੋ,
ਉੱਤੋਂ ਤੱਕ ਆਪਾਂ ਕਰ ਲਈਏ ਪਾਣੀ ਪਹਿਲਾਂ, ਛੇਤੀ ਹੋਣਾ।
ਜਦੋਂ ਸੰਦੀਪ ਪੱਕੇ ਨਾ ਸਮਝ ਲਓ ਕੱਚੇ ਆ। ਪਹਿਲਾਂ ਆਹ ਚੀਜ਼ ਨਹੀਂ ਸੀ ਮੈਨੂੰ ਪਤਾ। ਜਦੋਂ ਤੁਹਾਡੇ ਗਾਇਜ਼ momos ਲੱਥਦੇ ਨਹੀਂ ਨਾ, ਉਹਨੂੰ ਰਹਿਣ ਦੋ, ਲਾਓ ਨਾ।
ਹੂੰ
ਔਨ ਕੀਤੀ ਆ ਵੀਡੀਓ?
ਹੂੰ ਹੂੰ।
ਜਦੋਂ ਲੱਥਦੇ ਨਹੀਂ ਨਾ, ਉਹਨੂੰ ਰਹਿਣ ਦੋ, ਨਹੀਂ ਤੇ ਫਟ ਜਾਣੇ ਆ। ਪਤਾ ਕਿਉਂ? ਉਦੋਂ ਕੱਚੇ ਹੁੰਦੇ ਆ, ਜਦੋਂ ਪੱਕ ਜਾਂਦੇ ਆਪਣੇ ਆਪ ਲੱਥ ਜਾਂਦੇ।
ਮੈਨੂੰ ਲੱਗਾ ਉਹ ਗੋਲ ਗੋਲ ਸ਼ੇਪ ਬਣੀ ਹੋਣੀ ਜਿੱਥੇ ਜਿੱਥੇ ਰੱਖਣੇ ਨੇ। ਇਹ ਤਾਂ ਫਿਰ ਜਿੰਨੇ ਮਰਜ਼ੀ ਰੱਖ ਲਓ ਵਿੱਚ।
ਹਾਂ,
ਪਾਣੀ ਪਾਵਾਂ?
ਪੰਜ ਹੀ ਆ, ਮੈਂ ਹੋਰ ਚੁੱਕਣ ਦੀ।
ਪਾਣੀ
ਹਾਂ, ਪਾ ਦੇ ਪਾਣੀ ਵਿੱਚ। ਇੱਕ ਮਿੰਟ, ਆ ਗਰਮ ਬੜਾ ਹੋ ਗਿਆ, ਪਾ ਦੇ ਹੋਰ। ਚੱਲ ਬਸ, ਪਾਣੀ ਛੇਤੀ ਛੇਤੀ ਖਤਮ ਹੋ ਜਾਂਦਾ, ਵੇਖ ਲਿਓ। ਹਾਂ, ਤੇ
ਚਲ ਠੀਕ ਹੈ, ਬਾਕੀ ਕੀ ਸਵੇਰੇ ਖਾਧਾ?
ਬਣ ਗਏ ਹਨਾ ਸੰਦੀਪ? ਉਹ ਰੱਖੀਏ ਹੁਣ ਵਿੱਚ।
ਹੂੰ।
ਵਿੱਚ ਤੇਲ ਹੋਰ ਤੇ ਨਹੀਂ ਲਾਉਣਾ ਪਊਗਾ? ਮੈਨੂੰ ਲੱਗਦਾ ਲਾਉਣਾ ਪਊਗਾ ਤੇਲ।
ਤੇਲ ਵੀ ਲਾਉਣਾ ਪੈਂਦਾ ਹੈ?
ਹਾਂ, ਤੇਲ ਲਾ ਕੇ ਚਿਪਕ ਦੇਣੀ ਆ। ਕੀ ਹੈ?
ਮੈਨੂੰ ਦੋ ਪਲੇਟਾਂ ਦੇ ਆਈ ਸੀ।
ਕੀ ਕਹਿੰਦੇ? ਅੱਛਾ,
ਭਾਜੀ ਦਾ ਫੋਨ ਤੇ ਲੱਗੇ, ਮੈਂ ਸੁਖਮਨ ਨੂੰ ਕਿਹਾ ਤੂੰ ਖਾ ਲਾ। ਮੈਂ
ਤੂੰ ਕੀ ਉਹ ਦੇਖ ਲਿਆ।
ਮੈਂ ਕਹਿਣ ਦੀ ਲੱਥ ਦੇ ਨਹੀਂ ਆ, ਤਾਂ ਨਹੀਂ ਲੱਥ ਦੇ, ਕੱਚੇ ਹੁੰਦੇ ਆ।
ਹਾਂਜੀ, ਖਾ ਲਓ ਗਰਮ ਗਰਮ ਹੀ।
ਸੁਖਮਨ ਖਾ ਲਾ।
ਮੈਂ ਬਸ ਖਾ ਲਿਆ, ਤੂੰ ਖਾਣਾ ਇੱਕ ਹੋਰ ਖਾਣਾ ਮੈਂ। ਓ ਹੋ ਹੋ ਹੋ, ਓ ਹੋ ਹੋ ਹੋ,
ਆਇਓ ਆਇਓ।
ਵਧੀਆ
ਜ਼ਿਆਦਾ
ਨਾਲ ਹੀ ਖਾਣ ਲੱਗਦੇ, ਨਾਲ ਹੀ ਵਲੌਗ ਬਣਾਉਂਦਾ ਹੁੰਦੇ ਲੋਕ।
ਟਰਾਈ ਵੀ
ਇਹ ਕੋਈ ਗੱਲ ਹੈ?
ਇਹ ਗੱਲ ਆ ਵੀ।
ਹੈਂ? ਇਹ ਤੇ ਉਹ ਜਿੱਦਾਂ ਵਿਆਹ 'ਚ ਕੈਮਰੇ ਜਦੋਂ ਗੁਲਾਬ ਜਾਮੁਨ ਖਾਣ ਲੱਗੇ ਨਾਲ ਹੀ
ਹਾਂ, ਚਲੋ
ਨਾਲੇ ਫੋਨ
ਕੈਮਰੇ ਵਾਲੇ।
ਲੈ ਕਰਦੇ ਆ, ਨਾਲੇ ਕਹਿੰਦੇ ਵਲੌਗ ਬਣਾਇਆ ਕਰਦੇ ਨਾਲੇ।
ਖਾਓ,
ਓ ਹੋ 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 ਹੋ,
ਅੱਠ ਹੀ ਆਏ, ਅੱਠ ਹੀ ਬਣਦੇ ਆ।
ਵਾਹਿਗੁਰੂ।
ਚਮਚ ਮੈਂ ਤਿੰਨ
ਏਦਾਂ ਖਾਇਆ ਕਰੋ।
ऐसे करके ना, ऐसे करके, ऐसे करके, ओ हो हो, ऐसे करके खाना चाहिए।
ਨਹੀਂ, ਐਸੇ ਕਰਕੇ ਖਾਂਦੇ। ਨਹੀਂ।
ਗ੍ਰੀਨ ਸੌਸ ਨਹੀਂ ਲਾਈ?
ਆਪਾਂ ਵਾਹ, ਸਵਾਦ ਆ, ਬਾ ਕਮਾਲ।
ਗਰਮ ਗਰਮ ਖਾਂਦੇ ਆ ਦੰਦ ਭਾਵੇਂ ਬਾਹਰ ਆ ਜਾਣ। ਸਹੀ ਹੈ।
ਬਹੁਤ ਸਵਾਦ।
ਕੀ ਹੋਇਆ? ਟਿਊਬ ਨਹੀਂ ਲੈ ਕੇ ਆਏ ਇੱਧਰ?
ਸੰਦੀਪ, ਅਸੀਂ ਸਟਫਿੰਗ ਨੂੰ ਵੀ ਮਾੜਾ ਜਿਹਾ ਇੱਥੇ ਕਰ।
ਉਹ।
ਕੀ ਕਹਿੰਦੇ?
ਮੈਂ ਕਿਹਾ ਆਪਾਂ ਆ ਜਿਹੜੀ ਹੈ ਨਾ ਇਹਦੀ ਸਟਫਿੰਗ, ਇਹਨੂੰ ਪਕਾਇਆ।
ਹੂੰ।
ਹਾਂ, ਤੜਕਾ ਲਾਇਆ ਸੀ, ਕੱਚੀ ਨਾ ਰਹੇ।
ਹੂੰ।
ਹਾਂ,
ਵਧੀਆ ਕਿ
ਬੜੇ ਵਧੀਆ ਬਣੇ। ਤੂੰ ਤੇ ਖਾਦਾ?
ਨਹੀਂ, ਮੈਂ ਖਾਣੀ ਅਜੇ।
ਸਿਮਰ, ਤੂੰ ਖਾ ਕੇ ਵੇਖ ਲੈਣਾ ਸੀ ਇੱਕ।
ਕੋਈ ਨਾ, ਕੋਈ ਨਾ, ਆਪਾਂ ਉਹਦੇ ਥੋੜਾ
ਸਾਨੂੰ ਭੁੱਖ ਲੱਗੀ ਓਦਾਂ ਬੜੀ।
ਇੱਧਰ ਵਾਲੀਆਂ ਨਾ ਛੇੜਿਓ ਦੀਦੀ ਲੋਈਆਂ।
ਲੋਈਆਂ।
ਮਤਲਬ ਕਿ
ਲੋਈਆਂ ਵੀ ਕਹਿ ਦਿੰਦੇ YouTube ਤੇ, ਲੋਈਆਂ ਕਹਿੰਦੇ ਉਹ ਜਿਨ੍ਹਾਂ ਦੀ ਵੀਡੀਓ ਵੇਖੀ ਉਹ ਲੋਈਆਂ ਕਹਿਣ ਡੇ ਸੀ। ਸਬਜ਼ੀ ਬਣ ਗਈ ਗਾਇਜ਼, ਮੰਮੀ ਨੇ ਘੋਟਤੀ ਆ ਤੇ ਬਾਕੀ ਆ।
ਨਾ ਸ਼ੇਪ ਟਰਾਈ ਕੀਤੀ ਆ ਰੇੜੀ, ਇਹਨੂੰ ਕੀ ਆਂਦੇ, ਬੇੜੀ ਵਾਲੀ।
ਜਿਹੜੇ ਡੰਪਲਿੰਗ ਬਣਦੇ ਨਾ ਗਾਇਜ਼, ਡੰਪਲਿੰਗ ਉਹਦੇ ਕਾਹਦੇ ਬਣਦੇ? ਜਿਹੜਾ ਸਾਬੂਦਾਨਾ ਹੁੰਦਾ ਨਾ, ਉਹਨੂੰ ਪੀਸ ਲੈਣਾ ਵਾ।
ਕੇ ਬਣਾ ਕੇ ਦਿਖਾਈ ਰੈਸਪੀ ਉਹਦੀ ਵੀ।
ਹਾਂ, ਪੀਸ ਲੈਣਾ, ਉਹਦਾ ਆਟਾ ਬਣਾਉਣਾ, ਫਿਰ ਪੂਰੇ ਨਾ ਵਰਕ ਵਰਗੇ ਬਣਨਗੇ। ਤੁਹਾਡਾ ਜਿਹੜਾ ਸਟੱਫ ਨਾ ਉਹ ਵਿੱਚ ਦਿਖੇਗਾ, ਸਟਫਿੰਗ ਜਿਹੜੀ ਆ ਉਹ ਵੀ ਦਿਖੇਗੀ ਵਿੱਚੋਂ। ਇਦਾਂ ਬਣਦੇ ਉਹ। ਬਣਾਵਾਂਗੇ ਕਦੇ। ਉਹ ਮੈਂ ਵੀਡੀਓ ਵੇਖਦੀ ਹੁੰਦੀ ਨਾ, ਮੈਨੂੰ ਤਾਂ ਪਤਾ, ਮੈਂ ਖਾਦੇ ਨਹੀਂ ਹਜੇ ਤੱਕ।
ਬਾਕੀਆਂ ਦੇ ਮੈਨੂੰ ਪਤਾ ਨਹੀਂ, ਰਮਨ ਪੱਕਾ ਟਰਾਈ ਕਰਕੇ ਵੇਖੇਗੀ। ਉਹ ਬੜਾ ਆਂਦੀ ਆਂਦੀ ਦੀਦੀ ਬੜੀਆਂ ਚੀਜ਼ਾਂ ਬਣਾਉਣੀਆਂ ਦੱਸਦੀ ਹੈ।
ਰਮਨ ਸੌਖੇ ਬਣ। ਜ਼ਰੂਰੀ ਨਹੀਂ ਕਿ ਐਦਾਂ ਬਣਾਉਣੇ ਸਟੀਮਰ 'ਚ, ਜਿਹੜਾ ਆਪਾਂ ਚੌਲਾਂ ਵਾਲੀ ਛਾਨਣੀ ਨੀ ਹੁੰਦੀ, ਚੌਲਾਂ ਵਾਲੀ, ਤੇ ਤਸਲੇ 'ਚ ਪਾਣੀ ਪਾ ਲੈਣਾ ਤੇ ਚੌਲਾਂ ਵਾਲੀ ਛਾਨਣੀ ਦੇ ਉੱਤੇ ਰੱਖ ਲੈਣਾ ਤੇ ਉੱਤੋਂ ਏਦਾਂ ਥਾਲੀ ਮੁੱਧੀ ਜਾਂ ਪਲੇਟ ਮਾਰ ਲੈ ਮੁੱਧੀ ਤੇ ਬਣ ਜਾਂਦੇ ਆ।
ਹੂੰ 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 ਹੂੰ, ਕੁਛ ਵੀ। ਹਾਂ।
ਤੇ ਤੇਲ ਪਾਉਣਾ ਤੇ ਜਿੰਨਾ ਚਿਰ ਲੱਥ, ਮਤਲਬ ਲੱਥਣ ਤੋਂ ਇਹ ਨਾ ਕਹੇ ਕਿ ਲੱਥ ਦੇਣੀ ਆ, ਜਦੋਂ ਪੱਕ ਕੇ ਆਪਣੇ ਆਪ ਲੱਥ ਜਾਣੇ।
ਹੂੰ। ਆਹ ਵੇਖਿਓ, ਆ ਵੀ ਵਧੀਆ ਹੈ ਨਾ। ਆਹ ਕੀ ਲੱਗ ਗਿਆ ਕਾਲਾ ਕਾਲਾ?
ਉਹ ਉੱਤੋਂ ਦੀਦੀ ਮਸਾਲਾ ਕਰਦੇ ਪਏ ਨਾ, ਹੋ ਗਿਆ।
ਹੁਣ ਦੀਦੀ ਬਣਾਉਣ ਲੱਗੇ।
ਇੱਕ ਸੰਦੀਪ ਨੇ ਟਰਾਈ ਕੀਤਾ, ਹੁਣ ਸਿਮਰ ਕਰਨ ਲੱਗੀ।
ਨਹੀਂ ਸਿਮਰ ਦੀਦੀ ਨੇ ਦੋ ਬਣਾ ਦਿੱਤੇ।
ਆਹੋ, ਇਹਨੇ ਇੱਕ ਬਣਾਉਣਾ ਅੱਗੇ।
ਐਦਾਂ ਐਦਾਂ
ਚੱਲ ਵਧੀਆ, ਮੈਨੂੰ ਵੀ ਉਹ ਲੱਗੂਗਾ ਕੱਲੀ ਬਣਾ ਬਣਾ
ਐਦਾਂ।
ਇਹ ਇਦਾਂ।
ਸਬਰ ਨਾ, ਹੌਸਲੇ ਨਾਲ ਬਣਾਓਗੇ, ਬਣ ਜਾਣਾ। ਉਹ ਕੜਛੀ ਨਾ ਲੈਣਾ।
ਸੋਹਣਾ ਹੈ, ਵਧੀਆ ਬਣ ਗਿਆ ਯਾਰ, ਸੱਚੀ ਯਾਰ।
ਵਧੀਆ ਬਣਿਆ, ਵਧੀਆ।
ਜ਼ਿਆਦਾ ਵੱਡਾ ਮਸਲਾ ਹੋ ਗਿਆ।
ਨਹੀਂ, ਵਧੀਆ ਬਣਿਆ, ਵਧੀਆ ਬਣਿਆ।
ਸੋਹਣਾ ਬਣਿਆ ਹੈ।
ਮੈਂ ਹਾਂ ਕੜਛੀ ਲੈ ਲੈਣੀ ਤੜਕਾ ਲਾਉਣ ਲਈ।
ਹੁਣ ਲਾਗੇ ਲਾਗੇ ਤੜਕਾ ਲੱਗਣ ਲਿਆ।
ਸ਼ਲਗਮਾਂ ਨੂੰ ਰੋਟੀ ਦੀ ਵੀ ਤਿਆਰੀ ਨਾਲ ਹੀ। ਭੁੱਖ ਭਾਵੇਂ ਇਹਨਾਂ ਨੂੰ ਲੱਗੀ ਨਾ ਜੇ। ਓਏ।
ਬਸ
ਹੋ ਗਏ ਲੱਗਦੇ।
ਵਾਹ।
ਖਾ ਲੈਣੇ ਸੀ ਭਾਜੀ, ਆ ਤੇ ਦੋ ਖਾ ਲਓ, ਖਾ ਲਓ ਮੰਮੀ ਜੀ ਤੁਸੀਂ, ਨਹੀਂ ਤੇ ਹੋਰ ਗਰਮ ਗਰਮ ਆ ਲੈਣ ਦੋ। ਸਿਮਰ ਭਾਜੀ
ਹਾਂਜੀ, ਖਾਲੇ ਬਹੁ ਮੈਂ।
ਖਾ ਲਓ, ਦੋ ਪਏ ਨੇ।
ਬਸ ਹੁਣ। ਖਾ ਲਏ ਮੈਂ, ਇੰਨੇ ਥੋੜਾ ਖਾਣੇ ਆ।
ਉਹੀ ਮੈਂ ਕਹਿਣ ਦੀ, ਠੰਡੇ ਹੋ ਗਏ ਹੋਣੇ।
ਸਵਾਦ ਬਣੇ ਆ, ਪਰ ਨਿੱਜੀ ਮੈਂ ਨਹੀਂ
ਦੱਸ ਦਿੰਦੇ, ਮੰਮੀ ਵੱਲ ਕਰ ਦਿੰਦੇ।
ਆ ਠੰਡੇ ਹੋ ਗਏ ਆ, ਗਰਮ ਕਰ ਲੈਨੇ।
ਸੁੱਤੇ ਆ।
ਕਰ ਲੈਨੇ ਗਰਮ। ਮੰਮੀ ਨੇ ਗਰਮ ਗਰਮ ਦੇ ਦੇਣੇ।
ਚਲ ਤੁਸੀਂ ਖਾ ਕੇ ਵੇਖ ਲਓ ਇੱਕ ਇੱਕ ਟੇਸਟ, ਜਾਓ।
ਠੰਡਾ ਨਹੀਂ ਖਾਊਂਗੀ।
ਗਰਮ ਖਾਣਾ ਦੀਦੀ ਕਹਿੰਦੇ।
ਗਰਮ ਗਰਮ ਖਾਊਂਗੀ, ਮੈਨੂੰ ਗਰਮ ਗਰਮ ਹੀ ਸਵਾਦ ਲੱਗਦਾ। ਉਹ ਲੈ ਆਓ, ਦੁਬਾਰਾ ਸਟੀਮ ਕਰ ਲੈਂਦੇ ਆ। ਵਿੱਚ ਹੀ ਰੱਖ ਦੋ ਨਾ ਇਹਦੇ ਉੱਤੇ।
ਇੱਕ ਪੀਸ ਖਾਣ ਲੱਗੋ, ਨਾਲ ਹੀ ਕੈਮਰੇ ਚੱਕਿਆ ਇਹਦੇ। ਆਪਾਂ ਨਹੀਂ ਖਾਂਦੇ।
ਆਹ ਸੁੱਕ ਗਿਆ ਨਾ।
ਸਾਰੇ ਸੁੱਕ।
ਠੰਡਾ ਸਵਾਦ ਨਹੀਂ ਲੱਗੂਗੀ।
ਆ ਪੂਰੇ ਪੱਕੇ ਆ। ਆ ਵੇਖ ਹਾਏ।
ਪੂਰੇ ਪੱਕੇ ਆ,
ਵਿੱਚ ਹੀ ਰੱਖ ਦੋ, ਗਰਮ ਹੋ ਜਾਊ।
ਇਹ ਨਹੀਂ ਕਿ ਕੱਚੇ ਆ, ਪੂਰੇ ਪੱਕੇ ਆ।
ਐਵੇਂ ਥੱਲਾ ਫੇਸ ਨਾ ਜਾਊਗਾ।
ਹੁਣ ਮੰਮੀ ਨੂੰ ਦੇ ਦਾਂਗੇ।
ਸਹੀ ਗੱਲ, ਵਿੱਚ ਕਿੰਨਾ ਸੇਕ ਆ ਉਹਦੇ।
ਹਾਂ, ਮੰਮੀ ਜੀ ਖਾ ਸਕਦੇ ਹੋ ਤੁਸੀਂ, ਇਹ ਕਿਹੜਾ ਤਲੇ ਆ। ਲਸਣ ਦੀ ਚਟਨੀ ਨਾ ਖਾਇਓ। ਕੱਲ ਕੋਟੀ ਕਰਕੇ ਮੋਟੀ ਲੱਗਣ ਦੀ ਗਾਇਜ਼, ਮੈਂ ਨਾ ਕੋਟੀ ਜਿਹੜੀ ਪਾਈ ਉਹ ਬਾਜੂ ਤੋਂ ਖੁੱਲੀ ਪਾਈ, ਉਹਦੇ ਕਰਕੇ ਜ਼ਿਆਦਾ ਮੋਟੀ ਲੱਗਣ।
ਸਾਰੇ ਕਹਿਣ ਡੇ ਰਿੰਪੀ ਮੋਟੀ ਹੋ ਗਈ ਆ। ਹਾਂ, ਤੇ ਗਾਈਜ਼ ਅੱਜ ਵੀ ਤੁਹਾਨੂੰ ਲੱਗਣ ਦੀ ਹੋਣੀ ਆ, ਤੇ ਅੱਜ ਇਹਨੇ ਨਾਈਟ ਸੂਟ ਪਾਇਆ ਤਾਂ ਕਰਕੇ।
ਮੋਟਾ ਹੈ।
ਤੁਸੀਂ ਦੱਸੋ, ਰਿੰਪੀ ਮੋਟੀ ਹੋਈ ਆ?
ਆਹੋ।
ਉਹ ਤੇ ਆਂਦੀ ਮੈਂ ਕੋਟੀ ਪਾਈ ਸੀ ਤਾਂ ਲੱਗਣ ਡਈ ਆ।
ਹੋਈ ਆ। ਖਾਂਦੇ ਪੀਂਦੇ ਘਰ ਦੀ ਆ।
ਅਸੀਂ ਕਿਹੜਾ ਭੁੱਖੇ ਕਰਦੇ ਆ
ਸਾਰੇ ਤਾਂ ਸੁੱਕੀ ਆ।
ਐਵੇਂ ਹੀ।
ਨਾ ਹੋ ਗਿਆ ਨਾ ਹੁੰਦਾ।
ਭਾਜੀ ਕਹਿੰਦੇ ਉਹ ਖਾਂਦੇ ਪੀਂਦੇ ਘਰ ਦੀ, ਮੈਂ ਕਿਹਾ ਆਪਾਂ ਕਿਹੜਾ ਭੁੱਖੇ ਕਰਦੇ ਆ।
ਹਾਂ,
ਤੇਰਾ ਘਰ ਵਾਲਾ ਖਾਈ ਜਾਂਦਾ, ਉਹਦਾ ਘਰ ਵਾਲਾ ਖਾਈ ਜਾਂਦਾ, ਬੰਦੇ ਨੇ ਉਹਨਾਂ
ਬੱਲੇ ਬੱਲੇ,
ਅਸੀਂ ਬਸ ਖਾ ਪੀ ਕੇ ਸ਼ੋਅ ਨਹੀਂ ਕਰਦੇ।
ਵਾਹਿਗੁਰੂ।
ਤਾਂ ਪਤਲੇ ਆ।
ਉਹਦਾ ਬਾਹਰੋਂ ਖਾਈ ਜਾਂਦਾ, ਆਪਦਾ ਏਦਾਂ ਢਿੱਡ ਬੁੱਕ।
ਲੈ, ਉਹ ਨਹੀਂ ਖਾਂਦੇ ਮੈਥੋਂ ਬਿਨਾ, ਮੈਨੂੰ ਬਿਨਾ ਦਿੱਤੇ ਚੀਜ਼।
ਓ ਬਾਈ,
ਉਹਨੇ ਕਦੇ ਨਹੀਂ ਚੀਜ਼, ਜਿਹੜੀ ਵੀ ਚੀਜ਼ ਖਾਏ ਘਰ ਲੈ ਕੇ ਆਉਂਦੇ ਆ।
ਓ ਮਾਈ ਗੋਡ, ਇੰਨਾ ਸੱਚ, ਇੰਨਾ ਸੱਚ ਮੈਂ ਸੁਣਦਾ ਪਿਆ, ਮੈਨੂੰ ਯਕੀਨ ਨਹੀਂ ਹੋ ਰਿਹਾ।
ਸੱਚੀ। ਇਹ ਕਿਵੇਂ ਦੇ ਲੱਗੇ? ਬਹੁਤ ਸਵਾਦ ਬਣੇ। ਸਵਾਦ ਬਣੇ। ਮੰਮੀ ਜੀ, ਸੌਸ ਨਹੀਂ ਲਈ ਨਾਲ? ਨਹੀਂ ਲੈਣੀ?
ਗਰਮ ਗਰਮ ਹੀ ਸਵਾਦ ਲੱਗਦੇ ਨਾ। ਹੁਣ ਕੀ ਕਰਨ ਦੀ?
ਲੱਥ ਗਿਆ ਵੀ, ਮੈਂ ਕਿਹਾ ਲੱਥਣਾ ਨਹੀਂ, ਲੱਥ ਗਿਆ। ਰੱਖ ਤੇ ਹੋਰ।
ਕਿੰਨੇ ਕੁ ਆ ਜਾਂਦੇ? ਆਪਣੀ ਮਰਜ਼ੀ ਨਾਲ ਰੱਖ ਦੋ ਜਿੰਨੇ ਮਰਜ਼ੀ।
ਇਹ ਕਿੰਨੇ ਆ ਗਏ ਆ? 4 ਤੇ 4 8 ਆ ਗਏ। 8 ਹੁੰਦੇ ਆ। ਭਾਵੇਂ ਛੋਟੇ ਬਣਾ ਲਓ, ਭਾਵੇਂ ਵੱਡੇ ਬਣਾ ਲਓ, ਸਟੀਮਰ ਉਸ ਹਿਸਾਬ ਨਾਲ ਨਾ। ਚਲ ਹੁਣ।
ਅੱਗ ਲਾ ਕੇ ਆਈ ਮੈਂ, ਦੱਸੋ ਹੁਣ।
ਫਾਸਟ ਫੂਡ ਕਦੋਂ ਖਾਂਦੇ ਤੁਸੀਂ?
ਕਿਵੇਂ ਦੇ ਲੱਗੇ? ਹੂੰ, ਦੱਸਿਓ, ਬੋਲੋ ਕੁਛ, ਕਿਵੇਂ ਦੇ ਲੱਗੇ?
ਵਧੀਆ ਸਵਾਦ ਆ।
ਹੂੰ, ਭਾਜੀ ਖਾ ਲਓ ਤੁਸੀਂ ਵੀ। ਦੋਨੋਂ ਭਰਾ ਇੱਕੋ ਕਲਰ ਦੇ ਪਾ ਕੇ ਬਹਿ ਗਏ ਸ਼ਰਟਾਂ। ਇਕੱਠਾ ਹੋਵੇ ਤੇ ਗੱਲਾਂ ਕਰਨ, ਤੇ ਪਰਿਵਾਰ ਜਦੋਂ ਫੋਨ ਲੈ ਕੇ ਬੈਠਾ ਰਹੇ ਫਿਰ ਕੀ ਕਰੇ?
ਕਿੱਡਾ ਵਧੀਆ ਬੂਟ ਹੈ ਐਡੀਡਾਸ ਦੇ। ਇਦਾਂ ਦੇ ਲੈਣੇ ਕਮਾਵੇ ਬੂਟ ਸੋਹਣੇ, 1320 ਰੁਪਏ ਬੂਟ।
ਆ ਭਾਬੀ ਬੋਲੋ ਫੇਰ।
ਸਾਰਿਆਂ ਫੋਨ ਫੜੇ ਆ।
ਮੋਬਾਈਲਾਂ ਨੇ ਅੱਜ ਕੱਲ੍ਹ ਦਾ ਪਰਿਵਾਰ ਦਾ ਭਾਈਚਾਰਾ ਹੀ ਖਤਮ ਕਰ ਛੜਿਆ।
87 258 4।
ਉਧਰ ਨੂੰ ਵੀ।
ਠੀਕ ਹੈ, ਠੀਕ ਹੈ।
ਸਾਰਿਆਂ ਫੋਨ ਫੜੇ ਨੇ। ਸਭ ਤੋਂ ਵੱਡਾ ਆਂਟੀ ਨੇ ਫੜਿਆ ਫੋਨ।
ਮਟਰੋਲਾ।
ਕਿਹੜੇ? ਅੱਛਾ ਅੱਛਾ, ਆਈਫੋਨ ਆ, ਆਈਫੋਨ ਮੇਰਾ ਵਾ। ਆ ਜਿੱਥੇ ਜਾਣੀ
ਵੇਟਿੰਗ ਰੂਮ।
ਉਧਰ ਨਹੀਂ ਚਲ ਗਈਆਂ?
ਤੁਹਾਨੂੰ ਚਲੇ ਗਈਆਂ।
ਆਹੋ, ਇੱਧਰ ਆ ਗਈਆਂ।
ਨਹੀਂ, ਤੁਸੀਂ ਐਕਸੈਪਟ ਨਾ ਕਰਿਓ, ਐਕਸੈਪਟ ਨਾ ਕਰਿਓ, ਨਹੀਂ ਐਕਸੈਪਟ ਨਾ ਕਰਿਓ।
ਨਹੀਂ ਕੀਤੀਆਂ।
107 ਵੀਡੀਓ ਆਪਣੇ ਭੂਆ ਜੀ ਕਹਿਣ ਲੱਗੇ ਭਾਬੀ ਜੀ।
ਉਹ ਵੇ ਉਧਰ।
ਆ ਗਈਆਂ, ਦੇਖੋ ਦੀਦੀ ਦੇ ਫੋਨ ਚ ਆ।
ਭਾਜੀ ਵੱਲੋਂ ਕਿਹਾ ਹੋਣਾ ਪੱਕਾ ਕੁਛ ਭਾਜੀ ਤੁਹਾਡੇ ਵੱਲੋਂ।
ਨਹੀਂ ਕਹਿੰਦਾ।
ਹੂੰ।
ਨਹੀਂ ਆਈਆਂ ਲੱਗਦਾ।
ਕਿ ਆਂਟੀ ਵੱਲੋਂ ਕਿਹਾ?
ਉਦਾਂ ਹੀ ਗਿਆ।
ਕਿੰਨੀਆਂ ਆਈਆਂ? ਇਹ ਕਿੰਨੀਆਂ ਸੀ ਉਹ ਵੀਡੀਓ? 100।
ਉਹ ਜਾਣ ਦੀ ਜਦ।
ਕੁਝ ਨਹੀਂ ਕਹਿਣਾ, ਉਧਰ ਡਿਆ ਜਾਣ ਕੇ। ਮੈਨੂੰ ਸਾਹ ਨਾ, ਮੇਰੀ ਵੱਖੀ ਪੀੜ ਹੋਣ ਡਈ।
ਇਹ ਬੱਚੀ ਵੀ ਆਉਂਦੀ ਉਧਰ ਬੰਨੇ ਹਿਸਾਬ ਨਾਲ।
ਸੇਮ ਲੱਗਣ ਡੇ ਮਾਂ ਪੁੱਤ।
ਗਈ ਲੱਗਦੀ।
ਗਈਆਂ।
ਹਾਂਜੀ।
ਫੇਲ ਹੋ ਗਈ।
ਜੀ ਹਾਂਜੀ, ਮੈਂ ਕਿਹਾ ਅੰਜੂ ਨਾ ਕਹਿਣਾ ਮੈਨੂੰ।
ਫ੍ਰੀ ਨਹੀਂ ਹੋਈ ਅਜੇ।
ਹੁਣ ਕੁਛ ਕਿੰਨੇ ਨੇ ਚਾਹੀਦੇ? ਇਹ ਚਲੋ ਲੈ ਲਾ ਤੂੰ ਵੀ।
ਨਾ ਬਸ ਬਸ, ਮੈਂ ਨਹੀਂ, ਬਸ ਮੇਰਾ ਢਿੱਡ ਭਰ ਗਿਆ। ਬਹੁਤ ਸਵਾਦ ਬਣੇ ਵੀ, ਬਹੁਤ ਜ਼ਿਆਦਾ।
ਕਿਤੇ ਡਬਲ ਭੁੱਲੀ ਨਹੀਂ ਸੀ। ਹੋਰ।
ਨਹੀਂ ਨਾ ਖਾਂਦੇ।
ਮੁੱਕਣ ਸਿਮਰ ਫੇਰ ਆ ਗਏ।
ਆਏ ਆਪਾਂ ਖਾਦੇ ਨਹੀਂ।
ਏਦਾਂ ਏਦਾਂ।
ਆਪਾਂ ਖਾਦੇ
ਮੈਨੂੰ ਕਿਹੜੇ ਟਾਈਮ ਖਾਂਦੇ ਦੇਖਿਆ ਤੁਸੀਂ? ਮੈਨੂੰ ਖਾਂਦੇ ਦੇਖਿਆ?
ਤਿੰਨ ਚਾਰ ਖਾਦੇ ਨੇ, ਤਿੰਨ ਚਾਰ ਖਾਦੇ।
ਇਹਨਾਂ ਦੇ momos ਨਹੀਂ ਮੁੱਕਣ ਦੇ।
ਹਾਏ, ਮੈਂ ਨਹੀਂ ਖਾਂਦੇ ਹੈਗੇ, ਮੈਂ ਨਾ ਖਾਵਾਂ।
ਉਹਨਾਂ ਨੇ ਖਾਦੇ ਨਹੀਂ ਹੈਗੇ।
ਮੈਂ ਨਹੀਂ ਖਾਂਦੇ, ਮੈਂ ਮੰਮੀ ਦੇ ਕੋਲੋਂ ਖਾਦੇ ਸੀ, ਉਹ ਚਾਰ ਖਾਦੇ ਸੀ।
ਨਾ ਮੈਂ ਖਾ, ਬਸ ਯਾਰ ਬਸ।
ਹੋਰ ਸੁਣਾ ਕਿੱਦਾਂ?
ਨਹੀਂ, ਉਹਨਾਂ ਨੇ ਖਾਦੇ ਨਹੀਂ। ਇਹ ਗੰਡਾ ਬਾਬਾ।
ਬਸ ਵਧੀਆ।
ਏਦਾਂ ਮਤਲਬ ਕੰਨ ਨਿੰਬੜ ਜਾਣਾ।
ਇੰਨੀ ਮਿਹਨਤ ਉਹਦੇ ਫੇਵਰੇਟ ਆ, ਉਹਨੇ ਪਤਾ ਕਿੰਨੀ। ਭਾਬੀ ਜਿਹੜੀ ਸਟੋਰੇਜ ਫੁੱਲ ਆ, ਵੀਡੀਓ ਨਹੀਂ ਆਣੀ ਆ। ਸਟੋਰੇਜ ਫੁੱਲ ਆ, ਡਿਲੀਟ ਕਰੋ ਵਿੱਚ ਆਉਂਦੀ ਆ।
ਸਟੋਰੇਜ ਐਂਡ ਤੇ ਹੁੰਦਾ ਲਿਖਿਆ।
ਇਹ ਤਾਂ ਮਜ਼ਾਕ ਕਰਦੇ ਆ, ਸਾਨੂੰ ਪਸੰਦ ਨਹੀਂ ਖਾਂਦੇ ਤਾਂ।
ਹਾਂ।
ਸਾਨੂੰ ਤਿੰਨਾਂ ਨੂੰ ਸਵਾਦ ਲੱਗੇ, ਮੈਨੂੰ, ਸਿਮਰ ਨੂੰ ਤੇ ਸੰਦੀਪ ਨੂੰ ਤੇ ਸੁਖਮਨ ਨੂੰ ਵੀ।
ਬਹੁਤ ਸਵਾਦ ਲੱਗੇ।
ਆ ਜਾ ਹੁਣ।
ਉਹ ਭਾਜੀ, ਮੱਕੀ ਦੀ ਰੋਟੀ ਸਰੋਂ ਦਾ ਸਾਗ ਨਾਲ
ਮੈਨੂੰ ਬਿੱਲ ਪਾ ਦੇ ਚ, ਬਿੱਲ ਪਾ ਦੂ ਕੀ ਚੱਲੀ ਜਾਂਦਾ ਵਾ।
ਸ਼ਲਗਮਾਂ ਦੀ ਸਬਜ਼ੀ।
ਸਲਗਮ ਦੀ ਸਬਜ਼ੀ, ਵਾਹ ਜੀ ਵਾਹ।
ਗਾਇਜ਼,
ਬਿੱਲ ਪਾ ਚੱਲੀ ਜਾਂਦਾ, ਬੋਲਦਾ ਘੱਟ ਆ ਰਿਹਾ ਮੈਂ।
ਗਾਜਰਾਂ ਲਈਆਂ ਨਾਲ।
momos ਤੋਂ ਬਾਅਦ ਆ ਨਾ ਰੋਟੀ ਦੀ ਵਾਰੀ, ਤੇ ਰੋਟੀ ਸਾਰਿਆਂ ਨੇ ਖਾ ਲਈ ਆ, ਹੁਣ ਮੈਂ ਖਾਣ ਲੱਗੀ। ਤੇ ਰੋਟੀ 'ਚ ਅਸੀਂ ਬਣਾਇਆ ਸੀ ਆਲੂ ਮਟਰ ਗਾਜਰਾਂ ਦੀ ਸਬਜ਼ੀ ਤੇ ਨਾਲ ਸ਼ਲਗਮ ਤੇ ਸਾਗ ਆਂਟੀ ਲੈ ਆਏ, ਨਾਲ ਮੱਕੀ ਦੀ ਰੋਟੀ ਆਂਟੀ ਲੈ ਕੇ ਆਏ, ਬਾਕੀ ਅਸੀਂ ਕਣਕ ਦੀ ਰੋਟੀ ਬਣਾਈ ਆ।
ਭਾਜੀ ਚੱਪਲ ਇੱਕ ਨਿਸ਼ਾਨੀ ਮੇਰੀ ਕੱਲ ਮੈਂ ਪੇਠਾ ਲੈ ਕੇ ਆਉਣਾ ਜੇ ਮਾਵਾ ਤੇ ਵਧੀਆ ਮਿਲਿਆ ਤੇ। ਉਹ ਜਾ ਉਹ ਭਰਾ।
ਪੇਠਾ ਤੈਨੂੰ ਗੋਪਾਲ ਬੇਕਰੀ ਤੇ ਮਿਲਣਾ ਹੈ।
ਨਹੀਂ, ਘੁੰਮਣ ਫਿਰਨ ਚੱਲੇ ਬਾਹਰ।
ਹੈ ਉਹ ਥੱਲੇ ਖਾ ਆ ਜੋ।
ਤੈਨੂੰ ਗੋਪਾਲ ਬੇਕਰੀ ਤੇ ਮਿਲਣਾ ਹੈ, ਸਮਰਾਲਾ ਚੌਂਕ ਲਾਗੇ ਰੰਗ ਬਰੰਗਾ।
ਬੜਾ ਪੱਕ ਆ ਯਾ ਚਲੋ ਵੀਰੇ ਬਾਲੀ ਨੂੰ ਪਰ ਗਾਇਸ ਵੀਰੇ।
ਹੈ ਰੰਗ ਬਰੰਗਾ ਮਿਲਦਾ ਉੱਥੋਂ, ਰੰਗ ਬਰੰਗਾ
momos ਦਾ ਦੱਸਾਂ, momos ਬੜੇ ਸਵਾਦ ਬਣੇ ਤੇ ਮੈਂ
ਬੰਦ ਹੋ ਗਈ ਹੈ।
ਬਹੁਤ ਸਵਾਦ,
ਪਹਿਲੀ ਵਾਰੀ ਹੈਰਾਨ ਕਿ ਕੋਈ ਟੁੱਟਾ ਵੀ ਨਹੀਂ।
ਮਿਲ ਜਾਣਾ ਆਟਾ
ਮਿਲ ਜਾਣਾ।
ਬੜੇ ਟੇਸਟ
ਸਵਾਦ ਬਣੇ ਨਾ ਸੁਖਮਨ ਦੱਸੋ।
ਗੋਪਾਲ ਬੇਕਰੀ ਚੱਲ ਜੀ, ਰੰਗ ਬਰੰਗਾ ਮਿਲਣਾ
ਪਰਫੈਕਟ ਪੂਰੇ।
ਘੈਂਟ।
ਜਿੱਦਾਂ ਬਦਾਮ ਵਾਲਾ ਹੋ ਗਿਆ, ਪਾਸਤਾ ਦਾ ਸਵਾਦ।
momos ਦੱਸੋ।
ਹਾਂ, ਬਹੁਤ ਸਵਾਦ momos.
momos.